ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੀਟੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਸਾਰੇ ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਤਿੰਨ ਚਾਰ ਮੱਝਾਂ ਆ ਤੇ ਇੱਕ ਗਾਂ ਵਾ। ਸਾਰੀਆਂ ਜਿਹੜੀਆਂ ਤਾਜ਼ੀਆਂ ਹੀ ਸੂਈਆਂ ਵਾ। ਇੱਕ ਆ ਜਿਹੜੀ ਹੁਣੇ ਸੂਈ ਆ ਤੇ ਇਹਨਾਂ ਨੂੰ ਵੀ ਅਜੇ ਬਹੁਤੇ ਟਾਈਮ ਨਹੀਂ ਹੋਏ ਸੂਈਆਂ ਨੂੰ, ਇਹ ਵੀ ਇੱਕ ਇੱਕ ਦੋ ਦੋ ਦਿਨਾਂ ਦੀਆਂ ਜਿਹੜੀਆਂ ਸੂਈਆਂ ਆ, ਦੇਖ ਸਕਦੇ। ਤਾਜ਼ੇ ਨਾੜੂ ਜਿਹੜੇ ਨਾਲ ਆ, ਤਾਜ਼ੀਆਂ ਹੀ ਸੂਈਆਂ ਸਾਰੀਆਂ ਹਲੇ। ਤੇ ਆ ਦੋਵੇਂ ਪਹਿਲਣਾਂ ਝੋਟੀਆਂ ਤੁਹਾਨੂੰ ਵਿਖਾਉਣੀਆਂ, ਆ ਵੀ ਪਹਿਲਣ ਆ ਤੇ ਉਹ ਵੀ ਪਹਿਲਣ ਸੂਈ ਆ ਜੀ ਵੀਰ ਜੀ ਹੋਣੀ ਕਹਿੰਦੇ।
ਨੀਲੀ ਦੀ ਕਮਾਲ ਦੀ ਝੋਟੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
99144 60561।
ਉਦਣ ਵਾਲਾ ਵਿਕ ਗਿਆ ਮਾਲ ਫਿਰ?
ਮਾਲ ਉਸੇ ਵੇਲੇ ਵਿਕ ਗਿਆ ਭਾਜੀ।
ਉਦਣ ਮਾਲ ਵੀ ਚਲੋ ਸਾਰਾ ਹੀ ਸਾਫ਼ ਸੀ।
ਮਾਲ ਅੱਜ ਵੀ ਤੁਸੀਂ ਵੇਖੋ, ਇੱਕ ਨੰਬਰ ਝੋਟੀਆਂ ਸਾਰੀਆਂ, ਵੈੜ ਵੀ ਬੜੀ ਚੰਗੀ ਆ, ਮੱਝਾਂ ਸਾਰੀਆਂ ਚੜ੍ਹਦੇ ਤੋਂ ਚੜ੍ਹਦੀਆਂ ਅੱਜ ਵੀ।
ਤੇ ਸਾਰੀਆਂ ਤਾਜ਼ੀਆਂ ਹੀ ਸੂਈਆਂ ਨੇ।
ਦੋ ਕੱਲ੍ਹ ਦੀਆਂ ਸੂਈਆਂ ਜੇ ਤੇ ਇੱਕ ਹੁਣ ਸੂਈ ਆ।
ਇੱਕ ਹੁਣ ਸੂਈ ਆ, ਹਨਾ? ਠੀਕ ਹੈ। ਤੇ ਸ਼ੁਰੂਆਤ ਫਿਰ ਵੈੜ ਤੋਂ ਕਰ ਲਈਏ।
ਵੈੜ ਤੋਂ ਕਰ ਲਓ।
ਤਾਜ਼ੀ ਸੂਈ ਹੈ ਇਹ ਵੀ। ਤੇ ਨਾੜੂ ਬਿਲਕੁਲ ਨਾਲ ਤਾਜ਼ਾ ਗਿੱਲਾ ਹੀ ਹੈ ਜਿਹੜਾ ਹੱਲੇ। ਕਦੋਂ ਕੁ ਦੀ ਸੂਈ ਵੀਰ ਜੀ ਇਹ?
ਇਹ ਕੱਲ੍ਹ ਭਾਜੀ ਸੂਈ ਆ।
ਅੱਛਾ, ਕੱਲ੍ਹ ਦੀ ਸੂਈ ਆ।
ਹਾਂਜੀ, ਬਾਕੀ ਭਾਵੇਂ ਐਂ ਵੀ ਬਹਿ ਕੇ ਚੋ ਲਓ।
ਠੀਕ ਆ।
ਰੱਸੀ ਰੁੱਸੀ ਕੁਛ ਨਹੀਂ ਪਾਉਣੀ।
ਠੀਕ ਹੈ ਜੀ।
ਇਸ ਤਰ੍ਹਾਂ ਬਹਿ ਕੇ ਨਾ ਤੁਹਾਨੂੰ ਬੱਚਾ ਲਾ ਕੇ ਦਿਖਾਉਣੇ, ਚੋਣ ਚਾਣ ਬੜੀ ਚੰਗੀ।
ਠੀਕ ਹੈ, ਸੂਆ ਕਿੰਨਵਾਂ ਇਹਦਾ?
ਇਹ ਪਹਿਲਾ ਸੂਆ ਜੀ।
ਅੱਛਾ, ਪਹਿਲਾ ਹੀ ਸੂਆ ਹੀ ਸੂਈ ਆ।
ਹਾਂਜੀ।
ਤੇ ਔਲ ਊਲ ਤੇ ਨਹੀਂ ਕਰਦੀ ਕੋਈ?
ਕੋਈ ਔਲ ਨਹੀਂ, ਤੁਹਾਨੂੰ ਬੱਚਾ ਲਾ ਕੇ ਦਿਖਾ ਦਿੰਦੇ ਹਾਂ।
ਲਾਓ ਬੱਚਾ।
ਲਓ। ਆਹ ਝੋਟੀ ਕੱਲ੍ਹ ਸੂਈ ਜੇ, ਲੱਤ ਨਹੀਂ ਪੁੱਟਦੀ।
ਠੀਕ ਆ।
ਹਾਂ, ਉਹ ਵੀ ਦਿਖਾ ਦਿੰਦੇ।
ਬਾਕੀ ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਸੀ ਤੇ ਮਗਰ ਵੱਛਾ ਆ ਪਰ। ਹਾਂ, ਦੇਖ ਸਕਦੇ ਜੀ। ਬਾਕੀ ਜੇ ਬੋਲਾ ਹੀ ਆ ਬਿਲਕੁਲ ਹੀ।
ਚਵਾਈ ਬੜੀ ਡਾਢੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ, ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੀ।
ਕੋਈ ਨਹੀਂ, ਭਾਵੇਂ ਐਂ ਦੀ ਪਿੱਛੋਂ ਦੀ ਵੀ ਬਹਿ ਜਾਓ, ਆ ਵੇਖੋ।
ਠੀਕ ਆ।
ਮੰਨ ਲਓ ਲੱਤ ਨਹੀਂ ਮਾਰਨੀ ਇਹਨੇ, ਆ ਵੇਖੋ।
ਠੀਕ ਆ।
ਹਾਂ, ਇੰਨੀ ਠੰਡੀ ਹੈ।
ਤੋਰ ਦੋ ਫਿਰ ਇੱਕ ਵਾਰੀ ਨਾ। ਬਾਕੀ ਪ੍ਰਿੰਟ ਵੀ ਸੋਹਣਾ ਵਾ ਤੇ ਥੱਲਿਓਂ ਵੀ ਸਫਾਈ ਜੇ। ਉਤਰਾ ਵੀਰ ਜੀ, ਦੁੱਧ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ, ਹਲੇ ਦੋ ਹੀ ਚਵਾਈਆਂ ਕੀਤੀਆਂ ਜੇ।
ਹਾਂਜੀ।
ਦੁੱਧ ਵੱਛੀ 17-18 ਕਿਲੋ ਦੇਣ ਵਾਲੀ, ਬੜੀ ਜ਼ਿਆਦਾ ਚੰਗੀ ਹੈ।
ਬਾਕੀ ਰੰਗ ਰੂਪ ਦੀ ਬੜੀ ਸਫਾਈ ਚ ਆ। ਅੱਜ ਲੈ ਆਓ ਜੀ।
ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਜਿੰਨਾ ਕੁ ਕਹਿੰਦੇ ਵੀਰ ਜੀ ਕਰ ਦਿੰਦੇ ਆ।
ਜਾਇਜ਼ ਜਿਹਾ ਕਰੀਏ ਫਿਰ।
60 ਨਾ ਕਰੀਏ?
ਨਹੀਂ, 60 ਤੇ ਜ਼ਿਆਦਾ ਹੋ ਜਾਣਾ ਜੀ।
ਘੱਟ ਕਰ 55,000 ਦੇ।
ਕਿੰਨਾ? ਕਿ ਉਹ 'ਚੋਂ ਵੀ ਕਰ ਦਈਏ ਮਨ?
ਕਰ ਦਿੰਦੇ ਜਿੰਨਾ।
52 ਦੀ ਦੇ ਦਈਏ?
52,000 ਦੀ ਵੀਰ ਜੀ ਦੇ ਦਾਂਗੇ।
ਕਿ ਹੋਰ ਛੋਟ ਛਾਟ ਮੌਕੇ ਤੇ ਕਰ ਦੋ?
ਕਰ ਦਾਂਗੇ ਮੌਕੇ ਤੇ ਛੋੜ ਫੋਨ ਲਾਵੇ ਕਰ ਦਾਂਗੇ।
ਕੋ ਫੋਨ ਲਾਵੇ ਇੱਕ ਵਾਰੀ, ਹਨਾ?
ਬਾਕੀ ਕੋਈ ਸ਼ੱਕ ਨਾ ਵੱਛੀ ਜਾਊ, ਠੰਡੀ ਧੀਰੀ ਆ। ਆ ਹੁਣ ਵੀ ਤੁਸੀਂ ਵੇਖ ਲਓ, ਮੰਨ ਲਓ ਤੇ ਪਹਿਲਣਾ ਟੱਪਦੀਆਂ ਫਿਰਦੀਆਂ ਉੱਤੋਂ ਦੀ।
ਠੀਕ ਹੈ।
ਆ ਵੇਖ ਲਓ, ਭਾਵੇਂ ਐਂ ਦੀ ਬਹਿ ਕੇ ਸਰੀਰ ਤੇ ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ।
ਠੀਕ ਹੈ। ਤੇ ਹੁਣ ਇੱਕ ਆਹ ਵੀ ਝੋਟੀ ਜਿਹੜੀ ਆ, ਇਹ ਵੀ ਦਿਖਾਈਏ। ਕਾਫੀ ਖੂਬਸੂਰਤ ਝੋਟੀ ਆ ਜਿਹੜੀ। ਤੇ ਬੱਚਾ ਕੀ ਜੇ ਇਹਦੇ ਮਗਰ?
ਮੈਂ ਕੱਟਾ ਜੇ ਵੀਰ ਜੀ।
ਮਗਰ ਕੱਟਾ। ਇਹ ਵੀ ਠੰਡੀ ਧੀਰੀ ਜੇ?
ਮੈਂ ਕਹਿੰਦਾ ਇਹਦਾ ਵੀ ਬੱਚਾ ਲਾ ਕੇ ਦਿਖਾ ਦਿੰਦਾ।
ਛੱਡੋ ਬੱਚਾ ਫਿਰ, ਇਹਦਾ ਵੀ ਦਿਖਾ ਦਈਏ। ਹਾਂ, ਦੇਖ ਸਕਦੇ। ਇਹ ਕਦੋਂ ਕੁ ਦੀ ਸੂਈ ਵੀਰ ਜੀ?
ਕੱਲ ਸੂਈ ਜੇ।
ਇਹ ਵੀ ਕੱਲ ਦੀ ਸੂਈ ਆ।
ਹਾਂਜੀ, ਪਿਓਰ ਨੀਲੀ ਝੋਟੀ, ਸਾਰੀਆਂ ਨਿਸ਼ਾਨੀਆਂ ਵੇਖ ਲਓ।
ਨੀਲੀ ਦਾ ਕੱਟਾ ਜਿਹੜਾ ਇਹਦੇ। ਹਾਂਜੀ, ਤੇ ਇਹ ਸੂਆ ਪਹਿਲਾਂ ਹੀ?
ਤੇ ਸੂਆ ਪਹਿਲਾਂ, ਤੇ ਫਿਰ ਬਣੀ ਵੇਖੋ ਕਿਤਨਾ ਜੇ ਵੱਡੀਆਂ ਮਈਆਂ ਜਿੰਨੀ ਬਣੀ ਝੋਟੀ, ਇੰਨੀ ਜ਼ਿਆਦਾ ਚੰਗੀ ਨਿਕਲੀ ਵੀ ਹੱਦੋਂ ਵੱਧ।
ਹਾਂਜੀ ਹਾਂਜੀ। ਤੇ ਦੰਦੋਂ ਕਿਸ ਤਰ੍ਹਾਂ ਜੀ?
ਚੌਗੀ ਜੇ, ਚਾਰ ਦੰਦ।
ਚਾਰ ਦੰਦ। ਚੈੱਕ ਕੀਤੇ ਤੁਸੀਂ?
ਹਾਂਜੀ, ਦਿਖਾ ਦਿੰਨੇ ਆ।
ਠੀਕ, ਦਿਖਾ ਦਾਂਗੇ ਹਨਾ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ ਮੇਰੇ ਹਿਸਾਬ ਨਾਲ ਜਿੱਦਾਂ ਝੋਟੀ ਬਣੀ ਬੁਣੀ ਚੰਗੀ ਆ, ਮਤਲਬ ਦੁੱਧ 12-13 ਕਿਲੋ ਇਹਨੂੰ ਕੀ ਕਹਿੰਦਾ, ਨਸਲ ਦੀ ਬੜੀ ਝੋਟੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਬਾਕੀ ਚਿਹਰੇ ਤੋਂ ਵੀ ਬੜੀ ਖੂਬਸੂਰਤ ਆ। ਹਾਂ, ਦੇਖ ਸਕਦੇ ਬਿੱਲੀਆਂ ਅੱਖਾਂ ਵਾ ਇਹਦੀਆਂ। ਤੇ ਮਗਰ ਵੀ ਇਹਦੇ ਨੀਲੀ ਦਾ ਕੱਟਾ। ਬੜੀ ਸ਼ਾਂਤ ਜੀ ਆ ਜਿਹੜੀ ਇਹ ਵੀ।
ਬਹੁਤ ਠੰਡੀ ਹੈ, ਪਹਿਲੇ ਡੰਗ ਨਹੀਂ ਜੇ ਲੱਤ ਚੁੱਕੀ।
ਠੀਕ ਹੈ ਜੀ।
ਹਾਂ,
ਮਾੜਾ ਜਿੰਨਾ ਕਿਤੇ ਪੈਰ ਨਿਕਲਿਆ।
ਦਿਖਾ ਦਿਓ।
ਹਾਂ, ਦੇਖ ਸਕਦੇ ਜੀ। ਪਸਮਗੀਤ ਦਿਖਾ ਦਿਓ ਵੀਰ ਜੀ ਚਵਾ।
ਚਵਾਈ ਬਹੁਤ ਜ਼ਿਆਦਾ ਚੰਗੀ ਹੈ। ਇਹਨੂੰ ਕਰਮਾਲੀ ਨੂੰ ਪਤਾ ਨਹੀਂ ਲੱਤ ਮਾਰਨ ਦਾ ਤੇ।
ਨਾਲ ਦੇਖ ਸਕਦੇ ਕੋਈ ਵੀ। ਠੀਕ ਹੈ।
ਹਾਂਜੀ,
ਬਾਕੀ ਚਾਰੇ ਥਣ ਜਿਹੜੇ ਗੁਲਾਬੀ ਰੰਗ ਦੇ ਆ, ਕਾਫੀ ਸੋਹਣੇ ਲੱਗਦੇ ਆ ਜੀ। ਠੀਕ ਹੈ ਵੀਰ ਜੀ।
ਬਹੁਤ ਚਵਾਈ ਵਧੀਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਲਓ ਜੀ।
ਕਈ ਵੀਰ ਜੀ ਮਾੜਾ ਮੋਟਾ ਕਰਦੀਆਂ ਨਾ, ਇਹਨੂੰ ਉਹ ਵੀ ਮੰਨ ਲਓ ਪਤਾ ਹੀ ਨਹੀਂ ਵੀ ਲੱਤ ਮਾਰਦਾ, ਕੋਈ ਚੱਕਰ ਹੀ ਨਹੀਂ ਹੈਗਾ।
ਹਾਂਜੀ, ਠੀਕ ਹੈ।
ਮੈਨੂੰ ਝੋਟੀਆਂ ਸਫਾਈਆਂ ਵੇਖੋ ਤੇ ਬਾਹਰ ਕੱਢ ਕੇ ਨਾ ਵੇਖੋ ਲੇਵਾ ਲੂਆ ਕਿਦਾਂ, ਥਣ ਬੜੀ ਦੂਰ ਦੂਰ ਲੱਗਾ।
ਠੰਡੀ ਸੀਲ ਤੇ।
ਬਾਕੀ ਆਹ ਦੇਖ ਸਕਦੇ ਜੀ। ਠੀਕ ਹੈ, ਗਾਵਾਂ ਵਾਂਗੂ ਆ।
ਦਈਆਂ ਵਾਲਾ ਹਿਸਾਬ ਹੈ।
ਆਹ ਦੇਖ ਸਕਦੇ ਜੀ, ਛਿੱਗੀ ਦੇ ਜਿਹੜੇ ਬਰਾਬਰ ਦਈ ਆ ਕਰਨ ਤੇ ਸਾਈਡ ਵਾਲੇ ਦੰਦ ਹਲੇ ਉਸ ਤਰ੍ਹਾਂ ਛੋਟੇ ਹੀ ਆ ਜਿਹੜੇ। ਦਿਖਾ ਦਈਏ ਇੱਕ ਵਾਰੀ ਵੀਰ ਜੀ, ਫਿਰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਦਿਖਾ ਦਈਏ। ਆਹ ਦੇਖ ਸਕਦੇ ਜੀ, ਛਿੱਗੀ ਦੇ ਬਰਾਬਰ ਕਰਨ ਦੀ ਹਲੇ। ਠੀਕ ਹੈ ਜੀ, ਲੈ ਜਾ। ਕਿ ਚੋਗੀ ਮੰਨ ਲੈ, ਛਿੱਗੀ ਮੰਨ ਲੈ, ਤੁਹਾਡੇ ਸਾਹਮਣੇ ਹੀ ਆ। ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ। ਥੱਲਿਓਂ ਪੂਰੀ ਸਫਾਈਆਂ 'ਚ ਆ ਝੋਟੀ ਜਿਹੜੀ। ਥੱਲਿਓਂ ਚੰਗੀ ਬਣ ਗਈ ਆ।
ਜਿੰਨੀ ਵੀ ਸਿਫਤ ਕਰ ਲਓ, ਥੋੜ੍ਹੀ ਆ।
ਹਾਂਜੀ।
ਇੰਨੀ ਜ਼ਿਆਦਾ ਚੰਗੀ ਆ।
ਬਾਕੀ ਅਲੱਗ ਜਿਹੀ ਵੈਰਾਈਟੀ ਆ ਕਿ।
ਹਾਂਜੀ, ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ 1.10 ਕਰ ਦਈਏ।
1.10 ਤੇ ਜ਼ਿਆਦਾ ਨਾ ਹੋ ਜਾਊਗਾ?
ਦੱਸੋ ਕਿੰਨਾ ਕਰੀਏ?
ਜਾਇਜ਼ ਜਿਹਾ ਕਰੀਏ ਫਿਰ।
ਪੂਰੇ ਦੀ ਦੇ ਦਿੰਦੇ ਹਾਂ।
ਲੱਖ ਦੀ?
ਹਾਂਜੀ।
ਤੇ ਇਹ ਚ ਕਿ ਵਿੱਚ ਕੋਈ 2-3 ਹਜ਼ਾਰ ਛੋਟ ਕਰ ਦਈਏ।
ਛੱਡ ਦਿੰਦੇ ਆ।
ਕਿੰਨੀ?
ਦੱਸੋ ਤੁਸੀਂ।
95 ਦੇ ਦਈਏ ਪੂਰੇ ਦੀ?
95 ਦੀ ਦੇ ਦਾਂਗੇ। 95 ਚੋਂ ਵੀ 1000 ਵੀਰ ਜੀ ਹੋਰ ਛੋਟ ਕਰ ਦਾਂਗੇ।
ਅੱਛਾ।
ਪਰ ਕੱਟੀ ਆਣ ਕੇ ਸਾਡੇ ਕੋਲ ਚੋ ਕੇ ਖੜੀ।
ਇਹ ਆ ਵੀ ਇੱਥੋਂ ਆਪਣੇ ਜੋ ਵੀ ਆ ਪਸੰਦ ਕਰਕੇ, ਕਿਉਂਕਿ ਇਹਦੇ ਤੇ ਚਲੋ ਅਜੇ ਤਾਂ ਦੁੱਧ ਵੀ ਇਹਨੇ ਕਰਨਾ।
ਜਿਹੜਾ ਵੀਰ ਆਊਗਾ ਨਾ, ਉਹ ਮੁੜ ਕੇ ਨਹੀਂ, ਇਹਨੂੰ ਛੱਡ ਕੇ ਨਹੀਂ ਜਾਊਗਾ।
ਹਾਂਜੀ।
ਵੇਖੋ।
ਜਿਹੜਾ ਕੋਈ ਸ਼ੌਕੀਨ ਹੈ ਸੋਹਣੀਆਂ ਝੋਟੀਆਂ ਰੱਖਣ ਦਾ। ਠੀਕ ਆ, ਤੇ ਹੁਣ ਇੱਕ ਆ ਹੁਣੇ ਸੂਈ ਆ ਜਿਹੜੀ, ਇਹਦੇ ਮਗਰ ਕੀ ਜੇ?
ਇਹ ਵੀਰ ਜੀ ਕੱਟਾ ਦਿੱਤਾ ਇਹਨੇ, ਹੁਣੇ ਸੂਈ, ਇਹਨੂੰ ਅੱਧਾ ਕੁ ਘੰਟਾ ਹੋਇਆ ਜੇ।
ਠੀਕ ਆ।
ਹਾਂਜੀ।
ਤੇ ਬੱਚਾ ਕੀ ਆ ਗਿਆ? ਉਹ ਸੋ ਦੁੱਧ ਕਿੰਨਾ ਕੁ ਚਵਾਈ ਜਾਊਗੀ ਉਸ ਤਰ੍ਹਾਂ?
ਵੀਰ ਜੀ ਵੀ 12-13 ਕਿਲੋ ਵਾਲੀ ਕੱਟੀ ਆ।
ਠੀਕ ਆ।
ਹਾਂਜੀ।
ਸੂਆ ਕਿੰਨਵਾਂ ਜੇ ਇਹਦਾ?
ਪਹਿਲਾ ਸੂਆ ਜੀ।
ਸੂਆ ਇਹਦਾ ਵੀ ਪਹਿਲਾਂ ਹੀ ਦੱਸਦੇ ਆ। ਬਾਕੀ ਥਣ ਚੰਗਾ ਦੂਰ ਤੇ ਲੱਗਾ ਵਾ।
ਥਣ ਥੁਣ ਬੜਾ ਚੰਗਾ ਲੱਗਾ।
ਥੱਲਿਓਂ ਬੜੀ ਤਿਆਰ ਹੋਈ ਹੈ। ਲੈ ਜਿਓ ਜੀ। ਅਜੇ ਜੇਰ ਜਿਹੜੀ ਇਹਦੀ ਪੈਣ ਵਾਲੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਇਹਦਾ 90 ਜੇ।
ਅੱਛਾ।
ਹਾਂਜੀ।
ਤੇ ਇਹ ਕਿੰਨੇ ਦੀ ਦੇ ਦੇਣੀ ਆ?
85 ਦੇ ਦੇਣੀ ਆ।
85,000 ਦੀ?
ਹਾਂਜੀ।
ਕਿ ਛੋਟ ਛਾਟ ਵਿੱਚ ਹੋਰ ਕਰ ਦੇ?
1000 ਹੋਰ ਛੋਟ ਕਰ।
ਅੱਛਾ।
84 ਦਾ। ਬਾਕੀ ਝੋਟੀ ਇਹ ਵੀ 12-13 ਕਿਲੋ ਵਾਲੀ ਆ, ਹਲੇ ਸੂਈ ਆ ਹੁਣੇ ਹੀ।
ਠੀਕ ਆ।
ਮੰਨ ਲਓ ਤੁਹਾਨੂੰ ਪਤਾ ਦੁੱਧ ਤੇ ਆਉਂਦਾ 2-4 ਦਿਨ ਲੱਗਦੇ ਆ।
ਹਾਂਜੀ, ਹਾਂਜੀ।
ਹਾਂਜੀ। ਬਾਕੀ ਠੰਡੀ ਧੀਰੀ ਇਹ ਵੀ ਬੜੀ ਜੀ।
ਠੀਕ ਆ।
ਹਾਂ।
ਤੇ ਹੁਣ ਫਿਰ ਇੱਕ ਜਿਹੜੀ ਆ ਵੀ ਬੂਰੀ ਵੀ ਫਿਰ ਵੇਚ ਦੇਣੀ ਆ?
ਬੂਰੀ ਵੀਰ ਜੀ ਵੇਚ ਦਾਂਗੇ, ਥੋੜੀ ਤਿਆਰ ਹੋ ਲੈ, ਅਗਲੀ ਵੀਡੀਓ 'ਚ ਪਾਵਾਂਗੇ।
ਅਗਲੀ ਵੀਡੀਓ 'ਚ ਤੱਕਰ ਤਿਆਰ ਹੋ ਜਾਣੀ ਨਾ ਫਿਰ।
ਅਗਲੀ ਵੀਡੀਓ ਤੱਕ ਹੋਣੀ ਆ ਤਿਆਰ।
ਅਗਲੀ ਵੀਡੀਓ ਅਗਲੀ ਵੀਡੀਓ ਪੂਰੀ ਫਿਰ ਜਿਹੜਾ ਇਹਦਾ ਹਾਰ ਸ਼ਿੰਗਾਰ ਕਰਕੇ, ਹਾਂਜੀ, ਹਾਰ ਹੂਰ ਪਾਓਗੇ ਉਦਣ, ਪੂਰੇ ਨਵੇਂ ਝੱਬੂ ਪਾਓਗੇ ਕਿ ਅੱਜ ਤੇ ਜੇ ਪੁਰਾਣਾ ਹੀ ਪਾਇਆ ਵਾ ਇਹਨੂੰ।
ਕਹਿੰਦੇ ਤਾਂ ਦਿਖਾ ਦਿੰਦੇ ਆ ਖੋਲ ਕੇ। ਹਾਂ।
ਤਿਆਰ ਜਿਹੜੀ ਹੋਣ ਹੀ ਡਈ ਹੈ ਇਹ ਵੀ ਲਗਭਗ। ਅਗਲੀ ਵੀਡੀਓ ਤੁਹਾਨੂੰ ਚੰਗੀ ਤਰ੍ਹਾਂ ਤੁਹਾਨੂੰ ਦਿਖਾਉਣੀ ਆ, ਉਦੋਂ ਤੱਕ ਜਿਹੜੀ ਥੱਲੇ ਭਰ ਜੂਗੀ। ਇਹ ਘਰ ਦੀ ਮੱਝ ਫਿਰ ਵੀਰ ਜੀ ਆਪਣੀ?
ਹਾਂਜੀ, ਘਰ ਦੀ ਵੀਰ ਜੀ।
ਕਿੰਨੇ ਦੁੱਧ ਵਾਲੀ ਉਤਰਾ ਇਹ?
ਦੁੱਧ 20 ਪਲੱਸ ਵਾਲੀ ਆ ਮੈਂਹ। ਜੇ ਮੰਨ ਲਓ ਸਾਡੇ ਕੋਲ ਚਵਾ ਕੇ ਵੀ ਕੋਈ ਲੈ ਸਕਦਾ।
ਠੀਕ ਆ।
ਹਾਂਜੀ।
ਚਲੋ ਫਿਰ ਅਗਲੀ ਵੀਡੀਓ 'ਚ ਚੰਗੀ ਤਰ੍ਹਾਂ ਦੱਸਣਾ।
ਦਿਖਾ ਦਾਂਗੇ, ਕੋਈ ਨਹੀਂ।
ਅਜੇ ਟਾਈਮ ਖੜਦੀ ਹੈ ਥੋੜਾ ਜਿਹਾ।
ਹਾਂਜੀ।
ਚਲੋ ਫਿਰ ਆਹ ਜਿਹੜੀ ਮੱਝ ਇੱਕ ਰਹਿ ਗਈ ਹੈ ਤੇ ਇਹਦੇ ਬਾਰੇ ਦੱਸੀਏ।
ਇਹ ਵੀਰ ਜੀ ਬੱਚੇ ਤੋਂ ਬਿਨਾਂ ਮੈਂਹ।
ਠੀਕ ਆ।
ਤੀਜਾ ਸੂਆ ਆ। ਤੇ ਪਿਓਰ ਵੇਖ ਲਓ ਕਿੱਦਾਂ ਦੀ ਮੈਂਹ, ਮਹੀਂ ਕਿਸੇ ਨੇ ਬੜੀ ਮਹਿੰਗੀ ਲੈਂਦੀ ਏ।
ਹਾਂਜੀ, ਹਾਂਜੀ।
ਤੇ ਦੁੱਧ ਵੀ ਆਂਦੇ ਵੀ 16-17 ਕਿਲੋ ਤਾਜ਼ੀ ਦਿੰਦੀ ਰਹੀ। ਹੁਣ ਤੇ ਇਹਨੂੰ ਸੂਈ ਨੂੰ ਮੰਨ ਲਓ 4 ਮਹੀਨੇ ਦੇ ਏੜ ਗੇੜ ਹੋ ਗਿਆ, ਮੈਂ ਤੁਹਾਨੂੰ ਕਹਿ ਦਈਏ।
ਅੱਛਾ।
ਹਾਂ, ਤੇ ਮਹੀਨਾ ਬਣੀ ਨੂੰ ਵੀ ਹੋ ਗਿਆ, ਉੱਤੇ ਦਿਨ ਹੋ ਗਏ, ਪਰ ਉਹ ਸਾਡੀ ਨਹੀਂ ਗਰੰਟੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹੁਣ ਮੌਕੇ ਤੇ ਅਸੀਂ ਇੱਥੇ 8 ਕਿਲੋ ਦਾ ਲੀਟਰ ਮਾਰ ਕੇ ਦਵਾਂਗੇ, 9 ਹੀ ਹੋਊਗਾ, 8 ਕਿਲੋ ਸਾਡੀ ਗਰੰਟੀ ਆ।
ਤੋਰ ਕੇ, ਤੋਰ ਕੇ ਦਿਖਾ। ਬਾਕੀ ਇਹ ਆ ਵੀ ਗਰਮੀ ਦਾ ਮੌਸਮ ਆ, ਬੱਚੇ ਤੋਂ ਬਿਨਾਂ ਵਾ, ਆਪਣੀ ਇੱਥੋਂ ਕੋਈ ਚੋ ਕੇ ਤਸੱਲੀ ਕਰਕੇ ਲਵੇ।
ਇਹ ਤਾਂ ਹੁਣੇ ਹੀ ਸਵੇਰੇ ਆਈ ਤੇ ਜੀ ਵੀ ਨਹੀਂ ਲਾਉਂਦੀ, ਡਿੱਗਣ ਡਈ ਆ।
ਠੀਕ ਆ।
ਘਟ ਚੁੱਕੇ ਨੇ ਥੋੜੇ ਜਿਹੇ।
ਬਾਕੀ ਤੋਕੜ ਪਸ਼ੂ ਜਿਹੜਾ ਅਗਲੇ ਦੇ ਘਰੋਂ ਹੀ ਚੰਗੀ ਤਰ੍ਹਾਂ ਵੇਖ ਕੇ ਖੜੋ। ਇਹ ਆ ਕਿ ਸਰੀਰੋਂ ਪੂਰੀ ਭਾਰੀ ਆ, ਭਾਰੇ ਪੱਲੇ ਦੀ ਮੱਝ ਆ ਜਿਹੜੀ, ਵੱਡੀ ਆ ਕੱਦ ਕਾਠ ਪੱਖੋਂ। ਚਲੋ ਲੈ ਜਾਓ ਫਿਰ। ਥਣ ਤੇਰੇ ਥੋੜੇ ਕੁ ਮੋਕੇ ਮੁੱਕੇ ਜਿਹੇ ਹੋਏ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ। ਬਾਕੀ ਇਹ ਆ ਵੀ ਥੱਲੇ ਹਵਾਨਾ ਉਤਰਾ ਸਫਾਈ ਹੈ।
ਇਹ ਵੀਰ ਜੀ ਮਿਲਦੀ ਵੀ ਥਾਪੀ ਤੇ ਹੀ ਆ।
ਠੀਕ ਆ।
ਹਾਂਜੀ।
ਸਾਡੇ
ਦੋਵੇਂ ਟਾਈਮ ਥਾਪੀ ਤੇ ਮਿਲਦੀ ਜੀ।
ਠੀਕ ਜੀ। ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ ਕਰ ਲਈਏ ਆਪਾਂ ਜਾਇਜ਼ ਜਿਹਾ ਬਿਲਕੁਲ 60।
ਅੱਛਾ।
ਤੇ ਦੋ ਛੱਡ ਦਾਂਗੇ।
58,000 ਦੀ।
58,000 ਦੀ।
ਤੇ ਮੌਕੇ ਤੇ ਹੋਰ ਕਰ ਦੋਗੇ?
ਕਰ ਦਾਂਗੇ ਛੋਟ ਛਾਟ, ਬਾਕੀ 2 ਨੰਬਰ 'ਚ ਵੀ ਮਹੀਂ 50,000 ਦੀ।
ਮੱਝ ਇਹ ਆ ਕਿ ਭਾਰੀ ਆ ਮੱਝ, ਵਜ਼ਨ ਵਾਲੀ ਆ।
ਹਾਂਜੀ।
ਠੀਕ ਆ। ਤੇ ਬਾਕੀ ਇਹ ਆ ਵੀ ਚਲੋ ਜੋ ਵੀ ਆ, ਤਾਜ਼ੀਆਂ ਹੀ ਸੂਈਆਂ ਵਾ, ਇੱਕੋ ਹੀ ਆ ਦਿਨਾਂ ਦੀ ਸੂਈ
ਮਾਲ ਸਾਰਾ ਸੂਇਆ ਹੀ ਆ। ਇੱਕ ਅੱਜ ਸੂਈ ਤੇ ਦੋ ਕੱਲ ਸੂਈਆਂ ਨੇ। ਬਾਕੀ ਮੇਰੇ ਵੀਰ ਆਣ ਕੇ ਇੱਥੇ ਤਸੱਲੀ ਕਰਕੇ, ਹਾਂਜੀ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਸਾਡੇ ਕੋਲ ਚਵਾ ਕੇ।
ਆਪਣੀ ਇੱਥੋਂ ਤਸੱਲੀ ਤਸੱਲੀ ਹੋਵੇ ਤੇ ਫੇਰ ਹੀ ਤੁਹਾਡੇ ਕੁੰਡੇ ਤੋਂ ਖੋਲ੍ਹੇ ਕੋਈ, ਹੈ ਨਾ?
ਕਰਕੇ ਖੜੇ। ਹਾਂਜੀ, ਹਾਂਜੀ।
ਬਾਕੀ ਜੋ ਵੀ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।
ਮਾਲ ਆਪਣੇ ਵੱਲੋਂ ਤਾਂ
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।